ਹਾਂਜੀ ਸਤਿ ਸ੍ਰੀ ਅਕਾਲ ਪੰਜਾਬੀਓ ਪਵੰਚਿਆਂ ਕਿਹੜੀ ਦੁਸ਼ਮਣੀ ਕੱਢ ਰਿਹਾ ਪੰਜਾਬ ਦੇ ਨਾਲ ਕਿਹੜਾ ਵੈਰ ਕੱਢ ਰਿਹਾ ਪੰਜਾਬੀਆਂ ਦੇ ਨਾਲ ਜੱਡਾ ਧਰੋ ਤੂੰ ਅੱਜ ਪੰਜਾਬ ਪੰਜਾਬੀਆਂ ਨਾਲ ਕਮਾ ਰਿਹਾ ਇਹਨਾਂ ਦਾ ਸ਼ਹਿਲਤ ਸੇ ਮੁਗਲਾਂ ਨੇ ਅੰਗਰੇਜ਼ਾਂ ਨੇ ਜਾਂ ਕਿਸੇ ਹੋਰ ਨੇ ਨਹੀਂ ਕਮਾਇਆ ਹੋਣਾ ਯਾਰ ਸਭ ਨੂੰ ਪਿੱਛੇ ਛੱਡ ਗਿਆ ਬਾਦਲਾਂ ਨੂੰ ਕੈਪਟਨਾ ਨੂੰ ਸਭ ਨੂੰ ਜਿਹੜਾ ਤੂੰ ਅੱਜ ਪੰਜਾਬ ਨਾਲ ਕਰ ਰਿਹਾ ਸੁ ਪੰਜਾਬ ਦੇ ਲੋਕੋ ਮੇਰੀ ਗੱਲ ਨੂੰ ਸੁਣ ਵੀ ਲਿਓ ਧਿਆਨ ਨਾਲ ਤੇ ਇਹਨੂੰ ਅਖੀਰ ਤੱਕ ਅੱਗੇ ਵੀ ਪਹੁੰਚਾ ਦਿਓ ਤਾਂ ਕਿ ਆ ਸਤੌਜ ਵਾਲੇ ਜਿਹੜੇ ਜਾਲੀ ਇਨਕਲਾਬੀ ਜਿਹਨੂੰ ਜੋਧਾ ਮੰਨੀ ਜਾਂਦੇ ਆ ਬਹੁਤ ਵੱਡਾ ਇਨਕਲਾਬੀ ਆ ਜੋਧਾ ਇਹਦੀ ਸੱਚਾਈ ਇਹਦੀ ਗਦਾਰੀ ਜੋ ਪਿੱਠੇ ਤੇ ਛੁਰੇ ਮਾਰ ਰਿਆ ਆ ਉਹ ਇਹਦੇ ਭਗਤਾਂ ਨੂੰ ਚੰਗੀ ਤਰ੍ਹਾਂ ਉਹਨਾਂ ਦੀ ਅੱਖਾਂ ਤੋਂ ਜਿਹੜੇ ਖੋਪਰੇ ਚੜਾਏ ਆ ਗਦੇ ਨੂੰ ਦਿਖਦੇ ਨਹੀਂ ਕੁਝ ਮੋਰੇ ਕਲਾ ਭਵੰਤ ਭਵੰਤੀ ਦਿਖਦਾ ਜੰਦਾਬਾਦ ਜੰਦਾਬਾਦ ਇਨਕਲਾਬ ਜੰਦਾਬਾਦ ਥੱਲੇ ਬੈਠੇ ਨਾਰੇ ਮਾਰੀ ਜਾਂਦੇ ਹੁੰਦੇ ਆ ਉਹਨਾਂ ਨੂੰ ਪਤਾ ਲੱਗੇ ਕਿ ਬੰਦਾ ਕੀ ਕਰ ਰਿਹਾ ਇਸ ਵੇਲੇ ਪੰਜਾਬ ਨਾਲ ਯਾਰ ਪੰਜਾਬ ਦੇ ਵਿੱਚ ਐਸ ਵੇਲੇ ਕਈ ਵੱਖ-ਵੱਖ ادارਿਆਂ ਦੇ ਚੇਅਰਮੈਨ ਚੇਅਰਪਰਸਨ ਨਿਯੁਕਤ ਕੀਤੇ ਗਏ ਆ ਦੋ ਵੱਡੀਆਂ ਚੇਅਰਮੈਨੀਆਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਲਈ ਗਈਆ ਬੀਬਾ ਬੀਬਾ ਰੀਨਾ ਗੋਤਾ ਬੀਬਾ ਰੀਨਾ ਗੋਤਾ ਲਈ ਗਈ ਹੈ ਜੀ ਇਹ ਦਿੱਲੀ ਤੋਂ ਆ ਤੇ ਆਪ ਦੀ ਕੋਈ ਉਥੇ ਇਹ ਕੋਈ ਸੈਕਟਰੀ ਵਗੈਰਾ ਸਕੱਤਰ ਵਗੈਰਾ ਸੀਗੀ ਜਿਹੜੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਲਿਆ ਕੇ ਉਥੋਂ ਦਿੱਲੀ ਤੋਂ ਪੰਜਾਬ ਦੇ ਵਿੱਚ ਚੇਅਰਪਰਸਨ ਬੀਬੀ ਲਾ ਦਿੱਤੀ ਗਈ ਆ ਦੂਜਾ ਇਹਨਾਂ ਨੇ ਪੰਜਾਬ ਲਾਰਜ ਇੰਡਸਟਰੀਅਲ ਡਿਵੈਲਪਮੈਂਟ ਬੋਰਡ ਦਾ ਚੇਅਰਮੈਨ ਜਿਹੜਾ ਲਾਇਆ ਉਹ ਹੈਗਾ ਜੀ ਯੂਪੀ ਤੋਂ ਆ ਕੋਈ ਦੀਪਕ ਚਾਹਾਨ ਉਹਦਾ ਨਾਮ ਹੈ ਉਹ ਸੰਦੀਪ ਪਾਟਕ ਦਾ ਪੀਏ ਹੈ ਜੀ ਇੱਕ ਯੂਪੀ ਤੋਂ ਲਿਆ ਕੇ ਬੰਦਾ ਚੇਅਰਮੈਨ ਲਾਤਾ ਪੰਜਾਬ ਦੇ ਵਿੱਚ ਤੇ ਇੱਕ ਬੀਬੀ ਦਿੱਲੀ ਤੋਂ ਲਿਆ ਕੇ ਰੀਨਾ ਗੁਪਤਾ ਚੇਅਰਮੈਨ ਲਾਤੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਕੀ ਪੰਜਾਬ ਦੇ ਵਿੱਚੋਂ ਯਾਰੋ ਕੋਈ ਬੰਦਾ ਹੀ ਨਹੀਂ ਮਿਲਿਆ ਯਾਰ 3.5 3 ਕਰੋੜ ਪੰਜਾਬੀਆਂ ਦੇ ਵਿੱਚੋਂ ਕੋਈ ਯੋਗ ਬੰਦਾ ਕੋਈ ਇੰਜੀਨੀਅਰ ਬੰਦਾ ਕੋਈ ਪੜਿਆ ਲਿਖਿਆ ਬੰਦਾ ਇਹਨਾਂ ਦੋਵਾਂ ਆਦਾਰਿਆਂ ਦੇ ਵਿੱਚ ਕੋਈ ਚੇਅਰਮੈਨ ਲਾਉਣ ਨੂੰ ਬੰਦਾ ਨਹੀਂ ਮਿਲਿਆ ਨੌਕਰੀਆਂ ਤਾਂ ਦੇ ਹੀ ਰਹੇ ਬਾਹਰਿਆਂ ਨੂੰ ਉਹਦਾ ਕੋਈ ਸ਼ੱਕ ਹੀ ਨਹੀਂ ਰਾਤੜ ਬਾਹਰਲੇ ਬੰਦੇ ਪੰਜਾਬ ਦੀਆਂ ਨੌਕਰੀਆਂ ਤੇ ਕਾਬਜ ਹੋ ਰਹੇ ਨੇ ਹਿਮਾਚਲ ਤੋਂ ਯੂਪੀ ਤੋਂ ਬਿਹਾਰ ਤੋਂ ਤੇ ਆ ਨਵਾਂ ਜਿਹੜਾ ਬੰਝ ਗੱਡ ਰਿਹਾ ਹੁਣ ਤਾਂ ਇਹਦਾ ਗੱਲ ਛੱਡੋ ਤੁਸੀਂ ਤੁਹਾਨੂੰ ਇੱਕ ਪਿੱਛੇ ਜੇ ਫੋਟੋ ਕਾਫੀ ਵਾਇਰਲ ਹੋਈ ਸੀ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਬੈਠ ਕੇ ਆਪਣੇ ਮੰਤਰੀਆਂ ਨਾਲ ਮੀਟਿੰਗ ਕਰਦੇ ਆ ਉਸ ਕੁਰਸੀ ਦੇ ਉੱਤੇ ਸਸੋਧਿਆ ਬੈਠਾ ਹੋਇਆ ਤੇ ਆਲੇ ਦਾਲੇ ਇਹਦੇ ਜਿਹੜੇ ਆ ਗੁੰਗੇ ਜਿਹੜੇ ਗੁੰਗੇ ਉੱਠ ਜਿਹੜੇ ਇਹਨਾਂ ਦੇ ਆ ਪੰਜਾਬ ਦੇ ਲੋਕਾਂ ਨੇ ਚੁਣੇ ਆ ਇਹਨਾਂ ਦੇ ਮੰਤਰੀ ਬਣੇ ਹੋਏ ਅੱਜ ਕੱਲ੍ਹ ਜਾਂ ਐਮਐਲਏ ਬਣੇ ਹੋਏ ਉਹ ਆਲੇ-ਦਾਲੇ ਬੈਠੇ ਮਨੀਸ਼ ਸੋਧਿਆ ਇਹਨਾਂ ਦਾ ਦਿੱਲੀ ਵਾਲਾ ਮੁੱਖ ਮੰਤਰੀ ਦੀ ਕੁਰਸੀ ਦੇ ਬੈਠ ਕੇ ਉਹਨਾਂ ਨਾਲ ਮੀਟਿੰਗ ਕਰ ਰਿਹਾ ਯਾਰੋ ਕਿੱਡਾ ਵੱਡਾ ਧਰੋ ਪੰਜਾਬ ਨਾਲ ਇਸ ਵੇਲੇ ਕਮਾਇਆ ਜਾ ਰਿਹਾ ਕਾਰਨ ਬੜਾ ਸਾਫ਼ ਹੈ ਇਹਨਾਂ ਨੂੰ ਸਾਫ਼ ਤੌਰ ਤੇ ਪਤਾ ਲੱਗ ਗਿਆ ਭਰਾਵੋ ਵੀ ਅਸੀਂ ਕਿੱਸੇ ਵੀ ਹਾਲਾਤਾਂ ਦੇ ਵਿੱਚ ਪੰਜਾਬ 'ਚ ਮੁੜ ਕੇ ਨਹੀਂ ਆਉਂਦੇ ਲੁੱਟ ਲੋ ਜਿੰਨਾ ਲੁੱਟਿਆ ਦੁਨਨੇ ਹੱਥੀ ਲੁੱਟ ਲੋ ਜਿੰਨਾ ਪੰਜਾਬ ਨੂੰ ਲੁੱਟਿਆ ਜਾਂਦਾ ਹੈ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ 16 ਮਈ ਨੂੰ ਧਿਆਨ ਨਾਲ ਸੁਣ ਲਓ ਪੰਜਾਬ ਗੋ ਇਹ ਜਿਹੀਆਂ ਗੱਲਾਂ ਸੁਣ ਲਿਆ ਕਰੋ ਇੱਧਰ ਲੀਆਂ ਉੱਧਰ ਲੀਆਂ ਸੁਣਦੇ ਰਹਿੰਨੇ ਹਾਂ ਹੋਰ ਹੀਆ ਕੁੱਤ ਪਾਉ ਦੇਖਦੇ ਰਹਿੰਨੇ ਹਾਂ ਚੰਗੀ ਗੱਲ ਜਿਹੜੀ ਧਿਆਨ ਨਾਲ ਸੁਣ ਲਿਆ ਕਰੋ ਜਿਹੜੀਆਂ ਚੰਗੀਆਂ ਗੱਲਾਂ ਜਾਂ ਜੋ ਹਾਲਾਤ ਪੰਜਾਬ ਦੇ ਬਣਿਆ ਜਾਂ ਜੋ ਹਾਲਾਤ ਮਾੜੇ ਹੋ ਰਹੇ ਆ ਪੰਜਾਬ ਦੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ 16 ਮਈ ਨੂੰ ਐਨਜੀਟੀ ਦੇਵੇ ਤਰੀਕ ਸੀਗੀ ਬੁੱਢੇ ਦਰਿਆ ਦੀ ਉੱਚੇ ਬਹਾਨੇ ਬਹੂਨੇ ਮਾਰ ਕੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਤੇ ਜਿਹੜੇ ਫੈਕਟਰੀਆਂ ਵਾਲੇ ਆ ਉਹਨਾਂ ਦੇ ਵਕੀਲ ਇੱਕ ਤਰੀਕ ਹੋਰ ਲਿਆਏ ਤੇ ਹੁਣ ਉਹ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਬੀਬੀ ਦਿੱਲੀ ਤੋਂ ਲੈ ਕੇ ਰੀਨਾ ਗੁਪਤਾ ਲਾਤੀ ਉਹ ਫੈਕਟਰੀਆਂ ਨੂੰ ਕਹੂਗੀ ਵੀ ਲਿਆਓ ਕਿੰਨੀ ਫੈਕਟਰੀ ਹੈ ਲੁਧਿਆਣੇ ਚ ਹਜ਼ਾਰਾਂ ਫੈਕਟਰੀ ਹੈ ਜੇ ਇੱਕ ਫੈਕਟਰੀ ਤੋਂ ਕਰੋੜ ਕਰੋੜ ਰੁਪਇਆ ਵੀ ਲੈ ਲਿਆ ਤਾਂ ਹਸਾਬ ਲਾ ਲੋ ਅਰਬਾਂ ਰੁਪਇਆ ਇਕੱਠਾ ਕਰਨਗੇ ਅਰਬਾਂ ਰੁਪਇਆ ਇਕੱਠਾ ਐਵੇਂ ਨਹੀਂ ਪੰਜਾਬ ਪ੍ਰੋਡਕਸ਼ਨ ਕੰਟਰੋਲ ਬੋਰਡ ਦੀ ਜਿਹੜੀ ਜਮਾ ਕੇਜਰੀਵਾਲ ਦੀ ਸੱਜੀ ਖੱਬੀ ਬਾਹ ਬੀਬੀ ਉਹ ਲਿਆ ਕੇ ਇਹਨਾਂ ਨੇ ਚੇਅਰਮੈਨ ਇਥੇ ਥਾਪੀ ਆ ਆ ਇਥੇ ਚੁਟਕਲੇ ਸੁਣਾਉਣ ਵਾਲਾ ਸਤੌਜ ਵਾਲਾ ਮਹਾਰਾਜ ਆ ਇਥੇ ਕਹਾਣੀਆਂ ਸੁਣਾਉਣ ਵਾਲਾ ਤੰਜ ਕਸਣ ਵਾਲਾ ਨਿੰਦਨ ਭੰਡਣ ਵਾਲਾ 24 ਘੰਟੇ ਮਸ਼ਕਰੀਆਂ ਕਰਨ ਵਾਲਾ ਮੂਹ ਸੌਂਟਾਗਾ ਦੇ ਬੋਲੀ ਸੌਂਟੇ ਦੇ ਦੰਦ ਜੁੜ ਗਏ ਦੇ ਦੇ ਜਵਾਬ ਤੂੰ ਤਾਂ ਬਹੁਤ ਵੱਡੀਆਂ ਪੱਡੀਆਂ ਗੱਲਾਂ ਕਰਦਾ ਰਿਹਾ ਬਾਦਲਾਂ ਨੇ ਪੰਜਾਬ ਬਰਬਾਦ ਕਰਤਾ ਕਾਂਗਰਸਾਂ ਨੇ ਆਹ ਕਰਤਾ ਕੀਤਾ ਤਾਂ ਉਹ ਤੈਨੂੰ ਲੋਕਾਂ ਨੇ ਮੌਕਾ ਦਿੱਤਾ ਕਿ ਭਾਂਸਿਆਂ ਬਾਦਲਾਂ ਨੇ ਬਰਬਾਦ ਕਰਤਾ ਕਾਂਗਰਸਾਂ ਨੇ ਬਰਬਾਦ ਕਰ ਤੈਨੂੰ ਮੌਕਾ ਦਿੱਤਾ ਤੂੰ ਜਿਵੇਂ ਬੇੜਾ ਹੀ ਵਹਾ ਦੇਂਗਾ ਪੰਜਾਬ ਦਾ ਯਾਰ ਬੇਸ਼ਰਮੀ ਵਾਲੀ ਹੱਦ ਹੀ ਕਰਤੀ ਤੂੰ ਯਾਰ ਆ ਆ ਕੋ ਸੁਡੀਆਂ ਕਰਦੂਤਾ ਯਾਰ ਤੁਸੀਂ ਲਿਆ ਲਿਆ ਕੇ ਪਹਿਲਾਂ ਜਿੰਨੇ ਰਾਸਵਾਰ ਦੇ ਮੈਂਬਰ ਭੇਜੇ ਜੀਐਮਪੀ ਬਣਾਏ ਉਹ ਸਾਰੇ ਬੰਦੇ ਬਾਹਰ ਲੈ ਲਿਆ ਕੇ ਪੰਜਾਬ ਦੇ ਵਿੱਚੋਂ ਤੂੰ ਐਂਟੀ ਬਣਾ ਕੇ ਰਾਸਵਾਰ ਦੇ ਮੈਂਬਰ ਬਣਾ ਕੇ ਦਿੱਲੀ ਭੇਜੇ ਉਦੋਂ ਪੰਜਾਬੀ ਕੋਈ ਦਿਖਾਈ ਨਜ਼ਰ ਨਹੀਂ ਆਇਆ ਹੁਣ ਇਸ ਤੋਂ ਪਹਿਲਾਂ ਤੂੰ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਚੇਅਰਪਰਸਨ ਬੀਬੀ ਉਹ ਦਿੱਲੀ ਤੋਂ ਲੈ ਕੇ ਲਾਈ ਹੁਣ ਆਹ ਹੋਰ ਤੂੰ ਚੇਰਮੈਨੀਆਂ ਆ ਜਿੰਨੇ ਤਰੇ ਇੱਥੇ ਚੰਡੀਗੜ੍ਹ ਦੇ ਵਿੱਚ ਸਰਕਾਰੀ ਰਹਿਸ਼ਾਂ ਦੇ ਉੱਤੇ ਪੱਟੀਆਂ-ਪੱਟੀਆਂ ਕੋਠੀਆਂ ਦਿੱਤੀਆਂ ਹੋਈਆਂ ਉਹਨਾਂ ਨੂੰ ਲੱਖਾਂ ਰੁਪਇਆ ਤਨਖਾਹਾਂ ਉਹਨਾਂ ਦੀਆਂ ਮਹੀਨਿਆਂ ਦੀਆਂ ਸਾਰਾ ਖਰਚਾ ਪੰਜਾਬ ਦੇ ਖਜ਼ਾਨੇ ਚੋਂ ਹੁੰਦਾ ਹੈ ਉਸ ਹਸੈਨੇ ਵਰਗੇ ਤੇ ਹੋਰ ਕਿੰਨੇ ਬੰਦੇ ਬੱਬ ਕੁਮਾਰ ਵਰਗੇ ਕਿੰਨੇ ਬੰਦੇ ਨਹਿਰ ਵਰਗੇ ਜਿਹੜੇ ਤੂੰ ਐਥੇ ਤੇਰੀ ਸਰਕਾਰ ਨੂੰ ਕੰਟਰੋਲ ਕਰਦੇ ਆ ਜਿਹੜੇ ਅਫਸਰਾਂ ਨੂੰ ਹਦਾਇਤਾਂ ਕਰਦੇ ਆ ਡੀਸੀ ਨੂੰ ਫੋਨ ਕਰਦੇ ਆ ਐਸਐਸਪੀ ਨੂੰ ਕਹਿੰਦੇ ਆ ਡੀਜੀਪੀ ਨੂੰ ਕਹਿੰਦੇ ਆ ਵੀ ਆ ਪੰਜਾਬ ਚ ਆਹ ਕਰਨਾ ਪੰਜਾਬ ਚ ਆਹ ਲਗਨੀਤੀ ਕਰਨੀ ਆ ਹੁਣ ਆਹ ਕਰਨਾ ਆ ਕਰਨਾ ਉਹ ਤੇ ਇੱਥੇ ਲੱਖਾਂ ਰੁਪਇਆ ਤਨਖਾਹ ਦੇ ਕੇ ਚੰਡੀਗੜ੍ਹ ਸਰਕਾਰੀ ਕੋਠੀਆਂ ਚ ਬਿਠਾਏ ਹੋਏ ਬੰਦੇ ਨੇ ਕੋਈ ਹੈ ਪੰਜਾਬੀ ਬੰਦਾ ਉੱਥੇ ਜਾਂ ਤੂੰ ਕਹਿ ਕਾਬਲ ਨਹੀਂ ਮੈਂ ਅਸਤੀਫਾ ਦੇ ਪਾਸੇ ਹੋ ਜਾਂ ਬਹਾਂ ਖੜੀਆਂ ਕਰ ਜਾਂ ਪੰਜਾਬ ਦੇ ਲੋਕਾਂ ਨੂੰ ਦੱਸ ਵੀ ਤੱਥੋ ਇਹਨਾਂ ਨੇ ਧੱਕੇ ਨਾਲ ਆ ਕੇ ਤੇ ਵੀ ਧੌਣ ਤੇ ਗੋਡਾ ਰੱਖ ਕੇ ਪੰਜਾਬ ਤੇ ਇਹ ਕਾਬਜ ਹੋ ਕੇ ਤੇ ਪੰਜਾਬ 'ਚ ਰਾਜ ਕਰ ਰਹੀ ਹੈ ਜਾਂ ਗੱਲ ਨੂੰ ਮੰਨ ਲੋਕਾਂ ਜਾ ਕੇ ਤੂੰ ਕੱਲੀਆਂ ਗੱਲਾਂ ਵਾਲਾ ਰਹਿ ਗਿਆ ਕੱਲੇ ਝਟਕਲੇ ਸੁਣਾਉਣ ਵਾਲਾ ਰਹਿ ਗਿਆ ਉਹ ਸੁਣਾਉਣਾ ਡੂੜਸਾ ਜਿਹੜਾ ਹੋਰ ਸੁਣਾਉਣਾ ਤੂੰ ਬਰਵਾਸ ਕਰਕੇ ਛੱਡੇਗਾ ਪੰਜਾਬ ਨੂੰ ਤਾਂ ਨੀਤੀ ਦੇਖੋ ਜਿਹੜੀਆਂ ਦੋ ਇਹਨਾਂ ਨੇ ਲੈ ਆ ਕੇ ਨਿਯੁਕਤੀਆਂ ਕੀਤੀਆਂ ਨੇ ਚੇਅਰਮੈਨਾਂ ਦੀ ਅਗਲੀ ਗੱਲ ਖੋਰ ਸੁਣ ਲਓ ਪੰਜਾਬ ਦੇ ਲੋਕੋ 24 ਸਾਢੇ 24000 ਇਕਲਾ ਧਿਆਨ ਨਾਲ ਸੁਣ ਲਿਓ 24 ਸਾਢੇ 24000 ਏਕੜ ਜ਼ਮੀਨ ਪੰਜਾਬ ਦੀ ਗਲਾਡਾ ਨੇ ਐਕਵਾਇਰ ਕਰਨੀ ਹੈ ਪੰਜਾਬ ਸਰਕਾਰ ਨੇ ਆ ਛੋਡੇ ਚਿਹਤੇ ਮੁੱਖ ਮੰਤਰੀ ਨੇ ਸਤਾਉ ਜਾਲੇ ਮਹਾਰਾਜ ਨੇ ਯਾਲੀ ਇਨਕਲਾਬੀ ਨੇ ਮਨਜ਼ੂਰੀ ਦੇ ਦਿੱਤੀ ਹੈ ਸਰਕਾਰ ਨੇ ਗਲਾਡਾ ਨੂੰ ਵੀ ਤੁਸੀਂ 24000 ਏਕੜ ਪੈੜੀ ਲੁਧਿਆਣੇ ਦੇ ਮੋਗੇ ਦੇ ਲੁਧਿਆਣ ਦੇ 40 ਪਿੰਡ ਦੇ ਮੋਗੇ ਦੇ ਆ ਬੁੱਗੀਪੁਰਾ ਚਗਾਮਾ ਰੌਲੀ ਇੱਥੇ ਚਾਰ ਪੰਜ ਪਿੰਡਾਂ ਦੀ ਇਹਨਾਂ ਦੀ 40 ਪਿੰਡ ਲੁਧਿਆਣੇ ਦੇ 45 50 ਪਿੰਡਾਂ ਦੀ 24000 ਏਕੜ ਗਲਾੜਾ ਅਕਵਾਇਰ ਕਰਨ ਜਾ ਰਹੀ ਹੈ ਕਾਦੇ ਲਈ अर्ਬਨ ਸਟ੍ਰੈਟਾ ਬਣਾਉਣ ਲਈ ਹੱਦ ਹੋ ਗਈ ਯਾਰ ਆ 50000 ਕਿੱਲਾ ਸਾਡਾ ਆ ਭਾਰਤ ਮਾਲਾ ਪ੍ਰੋਜੈਕਟ ਸੜਕਾਂ ਦੇ ਰੁਕ ਗਿਆ ਉਹ ਬਣਦੇ ਐ ਡੇ ਡੇ ਟੱਬੇ 20 ਫੁੱਟ ਜੀਆਂ ਬਣਾ ਕੇ ਸੜਕਾਂ ਪਾਈ ਜੋਗ ਜਿਹੜੀ ਆਪਾਂ ਜੋ ਜ਼ਮੀਨ ਸੀ ਰੋਖ ਲਈ ਆ ਕੋਈ ਬੁਲਟ ਰੇਲ ਟ੍ਰੇਨ ਕੱਢਣ ਲੱਗਿਆ ਹੈ ਉਹ ਹੋਰ ਰੇਲ ਦੀਆਂ ਲੀਹਾਂ ਕੱਢਣ ਲੱਗਿਆ ਹੈ ਹਜ਼ਾਰਾਂ ਏਕੜ ਉਧਰ ਰੁਕ ਜਾਣੀਆਂ ਸਾਡੀ ਜ਼ਮੀਨ ਆ ਨਮਾ 500 ਦਾ ਤਕਲਾ ਗੜਦਾ ਸੇਧਾ ਛੋੜੀ ਇੱਕ ਚ ਪੰਜਾਬੀ ਹੋਰ 24000 ਏਕੜ ਛੋੜੀ ਪੰਜਾਬ ਦੀ ਹੋਰ ਜ਼ਮੀਨ ਲੁਧਿਆਣੇ ਤੇ ਆ ਮੋਗੇ ਜਿਹੜੇ ਦੋ ਜ਼ਿਲ੍ਹੇ ਦੇ ਪਿੰਡਾਂ ਦੀਆਂ 40 45 ਪਿੰਡਾਂ ਦੀ 24000 ਜ਼ਮੀਨ ਏਕੜ ਜ਼ਮੀਨ ਛੋੜੀ ਇਹਨਾਂ ਨੇ ਗਲਾਡਾ ਨੇ ਐਕਵਾਇਰ ਕਰਨੀਆਂ ਅਰਮਸਟ੍ਰਾਂ ਅਰਮਸਟ੍ਰਾਂ ਚ ਇਹ ਰੂਗਾ ਕੌਣ ਪੰਜਾਬੀ ਰਹਿਣਗੇ ਇਹਦਾ ਮਾਰਕੀਟ ਆ ਰਹੀਆਂ ਬਾਹਰ ਕੈਨੇਡਾ ਅਮਰੀਕਾ ਨੂੰ 50 ਤਾਂ ਪਿੰਡ ਖਾਲੀ ਹੋ ਗਏ ਸਾਡੇ ਤਾਂ ਕੋਈ ਮੁੰਡਾ ਨਹੀਂ ਦਿਖਦਾ ਆਪਣੇ ਗਰਾਉਂਡਾਂ 'ਚ ਸੱਥਾਂ ਹੀ ਨਹੀਂ ਕੋਈ ਦਿਖਦਾ ਕੋਈ ਕਾਲ ਸਾਡੇ ਸੁੰਨੇ ਹੋ ਗਏ ਬੰਦ ਹੋ ਗਏ ਕਾਲ ਸਾਡੇ ਕੌਣ ਆ ਪੰਜਾਬ 'ਚ ਆਲਫਰੋ ਸਟੇਟ 'ਚ ਰਹੂਗਾ ਕੌਣ ਕੋਈ ਹਮਾਚਲ ਦਾ ਆ ਕੇ ਕੋਈ ਯੂਪੀ ਦਾ ਆ ਕੇ ਕੋਈ ਰਾਜਸਥਾਨ ਦਾ ਕੋਈ ਬਿਹਾਰ ਦਾ ਆ ਕੇ ਰਹੂਗਾ ਓ ਸੰਭਲ ਜੋ ਓਏ ਓਏ ਅਕਲ ਦੇ ਓ ਦੁਸ਼ਮਣੋ ਪੰਜਾਬੀਓ ਸੰਭਲ ਜੋ ਓਏ ਇਹ ਇਹ ਚੀਜ਼ ਦਾ ਵਿਰੋਧ ਕਰੋ ਓਏ 24000 ਕਿੱਲਾ ਦੇਖ ਲੋ 50000 ਕਿੱਲਾ ਪਹਿਲਾਂ ਸੜਕਾਂ ਦੀ ਰੋਕੀ ਤੇ ਹਜ਼ਾਰਾਂ ਇੱਕ ਰੇਲ ਦੀਆਂ ਲੀਹਾਂ ਜੀ ਰੁਕੜੀਆਂ ਕਲੋਨੀਆਂ ਦੇ ਵਿੱਚ ਪਤਾ ਨਹੀਂ ਕਿੰਨੀ ਜਮੀਨ ਪੰਜਾਬ ਦੀ ਰੁਕ ਚੁੱਕੀ ਹੈ ਪੰਜਾਬ ਦੇ ਵਿੱਚ ਇਸ ਵੇਲੇ ਜ਼ਮੀਨ ਨਹੀਂ ਮਿਲ ਰਹੀ ਤੇ 24000 ਕਿੱਲਾ ਗਲਾਡਾ ਨੇ ਧੱਕੇ ਨਾਲ ਕੁਆਇਰ ਕਰਨੀ ਹੈ ਸੋਨੂੰ ਮੂੰਹੋਂ ਮੰਗੇ ਪਾਹੇ ਦੇਣਗੇ ਵੀ ਆਹ ਲੋ 20 ਕਰੋੜ ਮੰਗਦੇ ਹਾਂ 25 ਮੰਗਦੇ ਹਾਂ ਚੱਕ 30 ਕਰੋੜ ਚੱਕ 35 ਕਰੋੜ ਸਾਡੇ ਵਾਲੇ ਖੁਸ਼ ਹੋਏ ਚੌਲੇ ਫੜਦੇ ਆਹ ਕਿੱਲੇ ਦਾ 20 ਕਰੋੜ ਮਿਲ ਗਿਆ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਧਿਆਨ ਨਾਲ ਸੁਣ ਲਿਓ ਸਾਂਝਾ ਕਰਦੇ ਹਾਂ ਉਹਨੂੰ ਅਜੀਪਾਲ ਬਰਾੜ ਮੇਰਾ ਮਿੱਤਰ ਹੈ ਮੈਨੂੰ ਅੱਜ ਹੀ ਗੱਲ ਸੁਣਾ ਰਿਹਾ ਸੀ ਕਹਿੰਦਾ ਲਖਿਆ ਮਹਾਲੀ ਦੇ ਵਿੱਚ ਕਿਸੇ ਬੰਦੇ ਨੇ ਚਾਰ ਕਿੱਲੇ ਜ਼ਮੀਨ ਵੇਚੀ 5 ਕਰੋੜ ਨੂੰ ਕਿੱਲਾ 20 ਕਰੋੜ ਦੀ ਜ਼ਮੀਨ ਵੇਚਤੀ 20 ਕਰੋੜ ਦੀ ਜ਼ਮੀਨ ਵੇਚ ਕੇ ਵੱਡੀਆਂ ਗੱਡੀਆਂ ਗੁੱਡੀਆਂ ਲੈ ਲਈਆਂ ਮਹਿੰਗੇ ਸ਼ੌਂਕ ਪਗਾਉਣ ਲੱਗ ਗਿਆ ਤੇ ਇੱਕ ਵੱਡਾ ਸਾਰਾ ਉਹਨੇ ਕੋਈ ਸ਼ੋਰੂਮ ਜਿਹਾ ਲੈ ਲਿਆ ਉਹਨਾਂ ਪੈਸਿਆਂ ਦਾ ਅੱਜ ਉਹ ਵੱਡੇ ਸਾਰੇ ਆਪਣੀ ਸ਼ੋਰੂਮ ਦੇ ਵਿੱਚ ਸਲੂਨ ਖੋਲੀ ਬੈਠਾ ਹੈ, ਵਾਲ ਕੱਟਦਾ ਹੈ, ਨਾਈ ਬਣਿਆ ਬੈਠਾ ਹੈ। ਜੇ ਕਰਤੂਤ ਥੋੜਿਆ ਸਾ ਡੱਬਾ ਹੋਊਗਾ ਟਿਫਨ। ਮੰਗਤੇ ਹੋਣ, ਮੰਗਤੇ ਬਣੋਗੇ, ਮੰਗਤੇ ਠੂਠੇ ਫੜ ਕੇ ਮੰਗਦੇ ਫਿਰੋਗੇ ਜੇ ਨਾ ਤੁਸੀਂ ਜ਼ਮੀਨਾਂ ਸੰਭੀਆਂ ਆਪਣੀਆਂ। ਕਿੱਲ ਕਿੱਲਾ, ਦੋ ਕਿੱਲੇ ਆ, ਪੰਜ ਕਿੱਲੇ ਆ, 10 ਕਿੱਲੇ ਆਪਣੀਆਂ ਜ਼ਮੀਨਾਂ ਨਾ ਵੇਚੋ। ਮੈਂ ਕਹਿੰਦਾ ਚਾਹੇ ਤੁਹਾਨੂੰ 5 ਅਰਬ ਵੀ ਕਿੱਲੇ ਦੇਣ ਆਪਣੀ ਜ਼ਮੀਨ ਨਾ ਉਹ ਵੇਚੋ। ਪੈਸਾ ਨਹੀਂ ਖੜਨਾ। ਪੈਸਾ ਜਾਣਾ ਰੇਤ ਨੂੰ ਕਰ ਜਾਣਾ ਮੁਠੀ ਚੋਂ। ਨੇ ਘੜਨਾ ਪੈਸਾ ਤੁਹਾਡੇ ਕੋਲ ਉਹ ਧਰਤੀ ਮਾਂ ਨਾ ਵੇਚੋ ਸਾਡਾ ਧਰਤੀ ਕਰਕੇ ਇਹਨਾਂ ਜ਼ਮੀਨਾਂ ਕਰਕੇ ਦਾ ਸਾਡਾ ਸਾਰਾ ਕੁਝ ਇੱਥੇ ਜਾਉਂਦਾ ਹੈ ਇਤਿਹਾਸ ਬੋਲੀ ਦਾਵਾ ਸਭ ਕੁਝ ਜ਼ਮੀਨਾਂ ਕਰਕੇ ਹੀ ਆ ਯਾਰ ਗੱਡੇ ਕਮਲੇ ਹੋਇਆ ਦੇਖੋ ਦੇਖ ਲੋ ਜ਼ਮੀਨਾਂ ਵੇਚੀ ਜਾਂਦੇ ਐ ਤੇ ਮਹਾਲੀ ਦੇ ਵਿੱਚ ਜਦੋਂ ਜ਼ਮੀਨਾਂ ਵੇਚੀਆਂ ਲੋਕਾਂ ਨੇ ਖੁਸ਼ ਹੋਏ ਅੱਜ ਮਹਾਲੀ ਦੇ ਲੋਕ ਛੋਟੀਆਂ ਛੋਟੀਆਂ ਦੁਕਾਨਾਂ ਦੇ ਉੱਤੇ ਜਾਂਦਾ ਕਰੀਅਨੇ ਦਾ ਸਾਮਾਨ ਵੇਚਦੇ ਆ ਜਾਂ ਵੱਡੀਆਂ-ਵੱਡੀਆਂ ਦੁਕਾਨਾਂ ਦੇ ਚੌਂਕੀਦਾਰ ਬਣੇ ਖੜਿਆ ਕਈ ਕਰੋੜਾਂ ਦੇ ਕਿੱਲੇ ਵਿੱਚ ਨਾਲੇ ਲੋਕੋ ਪੰਜਾਬੀਓ ਸਮਝ ਜੋ ਇਹ ਗੱਲ ਸੰਭਲ ਜੋ ਇਹ ਪਤਾ ਲੱਗਿਆ ਵੀ ਬਿਸ਼ਪ ਬੈਂਕ ਤੋਂ ਕੋਈ ਕਰਜ਼ਾ ਲੈਣ ਦੀ ਖਾਤਰ ਆ ਪਰਸੋਂ ਦਾ ਅਖਬਾਰ ਜੀਤ ਖਬਰ ਚ ਖਬਰ ਲੱਗੀ ਹੈ ਵੀ ਬਿਸ਼ਪ ਬੈਂਕ ਤੋਂ ਕਰਜ਼ਾ ਲੈਣ ਦੀ ਖਾਤਰ ਆ ਸਾਰਾ ਜਿਹੜਾ ਇਹਨੇ ਕੰਮ ਕੀਤਾ ਵੀ ਲੁਧਿਆਣੇ ਦੇ ਮੋਗੇ ਦੋ ਜ਼ਿਲ੍ਹਿਆਂ ਦੇ 40-45 ਪਿੰਡਾਂ ਦੀ ਜਿਹੜੀ 24000 ਏਕੜ ਪੈੜੀ ਆ ਜ਼ਮੀਨ ਹੈ ਉਹ ਗਲਾਡਾ ਨੂੰ ਮਨਜ਼ੂਰੀ ਦੇ ਕੇ ਅਕਵਾਇਰ ਕਰਾਉਣ ਜਾ ਰਹੇ ਆ ਤੁਹਾਡਾ ਆ ਜਾਲੀ ਇਨਕਲਾਬੀ ਮੁੱਖ ਮੰਤਰੀ ਪੰਜਾਬ ਹਾਲੇ ਵੀ ਤੁਸੀਂ ਨਹੀਂ ਸਮਝੋਗੇ ਇਹ ਜਾਂਦਾ ਜਾਂਦਾ ਇਹਨੂੰ ਪਤਾ ਇਹਨਾਂ ਨੂੰ ਇਹਨਾਂ ਨੂੰ ਸਾਫ਼ ਪਤਾ ਲੱਗਾ ਵੀ ਦਿੱਲੀ ਚ ਪੁੱਛ ਤੇ ਇੱਥੇ ਬਲੋ ਸਾਫ਼ ਕਰਨਗੇ ਸੁਪੜ ਉਹਦੋਂ ਪਹਿਲਾਂ ਪਹਿਲਾਂ ਜਿੱਥੇ ਦਾ ਲੱਗਦਾ ਲਾਲੋ ਲੁੱਟ ਲੋ ਸਭ ਇਸ ਕਰਕੇ ਪੰਜਾਬ ਨੂੰ ਬਰਬਾਦ ਕਰ ਰਹੇ ਆ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜਿਹੜੀ ਗਲਾਡਾ ਦੁਆਰਾ ਜ਼ਮੀਨਾਂ ਖਵਲ ਕੀਤੀਆਂ ਜਾਣੀਆਂ ਲੋਕੋ ਸੋਨ ਨੂੰ ਅਪੀਲ ਕਰਦਾ ਜਿੰਨਾ ਪਿੰਡਾਂ ਦੀਆਂ ਜ਼ਮੀਨਾਂ ਆਉਣਗੀਆਂ ਕਿਸਾਨਾਂ ਦੀਆਂ ਉਹਨਾਂ ਨੂੰ ਪੀਲਾ ਕਿਸੇ ਵੀ ਕੀਮਤ ਤੇ ਮੇਰਾ ਵੀਰ ਜ਼ਮੀਨ ਨਾ ਉਹ ਦੇਉ ਚਾਹੇ ਤੁਹਾਨੂੰ 2 ਅਰਬ ਵੀ ਕਿੱਲੇ ਦਾ ਕੇ ਦੇਣ 5 ਅਰਬ ਵੀ ਕਿੱਲੇ ਦਾ ਸਾਨੂੰ ਰੁਪਿਆ ਕੇ ਦੇਣ ਤੇ ਮੈਂ ਕਿਸਾਨ ਜਥੇਬੰਦੀਆਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਮੁੱਦੇ ਤੇ ਇਕੱਠੇ ਹੋ ਕੇ ਲੜੋ ਯਾਰ ਇਕੱਲੇ ਇਕੱਲੇ ਲੜੋ ਲਾ ਵੀ ਖਾਦੀ ਹੈ ਕੋਈ ਹੁਣ ਇਹ ਮੈਂ ਤੂੰ ਆ ਹੁਣ ਤੂੰ ਮੈਂ ਵਾਲੀ ਗੱਲ ਉੱਡ ਗਈ ਤੌਣ ਚ ਕਿੱਲੇ ਵਾਲੀ ਗੱਲ ਮੇਰਾ ਮਿਰ ਕੱਢ ਦਿਓ ਪੰਜਾਬ ਵਾਲੇ ਜੁੜੀਆਂ ਨਾਲਿਓ ਸੋ ਨੂੰ ਵੀ ਅਪੀਲ ਕਰਦਾ ਮੁੱਦਾ ਬਹੁਤ ਗੰਭੀਰ ਬਣ ਗਿਆ ਪੰਜਾਬ ਬਰਫੀ ਡਲੀਆਂ ਨੂੰ ਖੁਰਦਾ ਜਾਂਦਾ ਉਹ ਪੰਜਾਬੀਆਂ ਦੇ ਹੱਥੋਂ ਸਮਝੋ ਲੋਕੋ ਸਮਝੋ ਤੁਸੀਂ ਆ ਦੋ ਜਣੀਆਂ ਵੱਡੀਆਂ ਆ ਕਾਰਵਾਈਆਂ ਤੁਹਾਡੇ ਮੁੱਖ ਮੰਤਰੀ ਨੇ ਕੀਤੀਆਂ ਕੀ ਭਗਤੋ ਅੱਖਾਂ ਖੋਲ ਕੇ ਜਿਹੜੇ ਅੰਨੇ ਭਗਤ ਬਣੇ ਹੋਏ ਐ ਸੋਚੋਗੇ ਨਾ ਗੱਲਾਂ ਬਾਰੇ ਵੀ ਪੰਜਾਬ ਦੀ ਬਰਬਾਦੀ ਇਹ ਬੰਦਾ ਕਿਵੇਂ ਕਰ ਰਿਹਾ ਪਾਣੀਆਂ ਤੇ ਵੀ ਗੱਲ ਕਰਾਂਗੇ ਅੱਜ ਹੋ ਗਈ 20 ਤਰੀਕ ਕੱਲ ਨੂੰ 21 ਐ 21 ਨੂੰ ਪਾਣੀ ਦੁਬਾਰਾ ਫਿਰ ਬੰਡੇ ਵਾਲਾ ਨਵਾਂ ਸਾਲ ਸ਼ੁਰੂ ਹੋ ਜਾਣਾ ਪਾਣੀ ਦਾ ਫਿਰ ਦੇਖਦੇ ਕਿੰਨਾ ਕ ਰੌਲਾ ਪਾਉਂਦੇ ਬੀਬੀ ਐਮ ਬੀ ਦੇ ਉੱਤੇ ਪਾਖੜੇ ਦੇ ਕਿੰਨੇ ਕ ਜਾ ਕੇ ਬੈਠਦੇ ਆ ਪਾਣੀ ਰੋਕ ਲਿਆ ਦੱਸੂ ਤੁਹਾਨੂੰ ਉਹ ਵੀ ਦੱਸਾਂਗੇ ਕਿ ਕਿੰਨਾ ਪਾਣੀ ਹੁਣ ਜਾਂਦਾ ਹਰਿਆਣੇ ਨੂੰ ਰਾਜਸਥਾਨ ਨੂੰ ਦਿੱਲੀ ਨੂੰ ਤੇ ਜੰਮੂ ਨੂੰ ਹਾਂ ਹੱਥੇ ਗੱਲ ਹੋਰ ਹੈਗੀ ਅੱਛਾ ਬਹੁਤ ਸੋਹਣਾ ਗੱਲ ਕੀਤੀ ਮੁੰਡੇ ਨੇ ਥੱਲੇ ਚਿਪਣੀ ਘੜਤੀ ਮੈਂ ਗੱਲ ਭੁੱਲ ਗਿਆ ਸੀ ਭਵਨ ਸਿੰਘ ਮਟੌਰ ਪੱਤਰਕਾਰ ਆ ਮੁੰਡਾ ਸਾਡਾ ਮਿੱਤਰ ਆ ਸਾਡੇ ਜਥੇਬੰਦੀ ਦਾ ਵੀ ਸਾਥੀ ਹੈ ਸਾਡੀ ਟੀਮ ਦਾ ਵੀ ਹਿੱਸਾ ਹੈ ਕਾਲੇ ਪਾਣੀਆਂ ਦਾ ਮੋਰਚਾ ਸਾਡੇ ਨਾਲ ਪੂਰੇ ਪੰਜਾਬ ਚ ਗਿਆ ਉਹ ਬੰਦਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਹੈ ਸਰਕਾਰ ਦੀ ਪੋਲ ਖੋਲਦਾ ਹੈ ਉਸ ਬੰਦੇ ਨੂੰ ਉਸ ਰੋਪੜ ਜ਼ਿਲ੍ਹੇ ਦੇ ਵਿੱਚ ਉੱਥੋਂ ਦਾ ਥਾਣੇਦਾਰ ਐਸਐਚਓ ਸੱਜ ਕੇ ਕਹਿੰਦਾ ਫੋਨ ਕਰਦਾ ਉਹਨੂੰ ਕਿ ਲਿਆ ਜੀ ਤੁਹਾਡਾ ਡਰਗ ਟੈਸਟ ਕਰਾਉਣਾ ਸ਼ਿਕਾਇਤ ਆਈ ਹੈ ਤੁਹਾਡੇ ਕੋਲੇ ਹੱਦ ਹੋ ਗਈ ਕੀ ਪੁਲਿਸ ਕੋਲ ਇਹ ਅਧਿਕਾਰ ਹੈਗਾ ਵੀ ਜਿਹੜੇ ਮਰਜ਼ੀ ਬੰਦੇ ਨੂੰ ਬੁਲਾ ਕੇ ਕਹਦਾ ਕਿ ਮੇਰਾ ਡਰਗ ਟੈਸਟ ਕਰਨਾ ਉਹ ਚਲਾ ਗਿਆ ਥਾਣੇ ਕਹਿੰਦਾ ਦੱਸੋ ਕੀ ਸ਼ਿਕਾਇਤ ਆ ਮੈਂ ਕਰਾਉਣ ਨੂੰ ਤਿਆਰ ਆ ਉਹਨੂੰ ਇੱਕ ਫਰਲਾ ਲਿਖ ਕੇ ਦੇਦਾ ਮੁੰਸ਼ੀ ਨੇ ਉੱਥੇ ਥਾਣੇ 'ਚੋਂ ਵੀ ਜਾ ਫਰਲਾ ਲੈ ਜਾ ਚਿੱਠੀ ਲੈ ਜਾ ਤੇ ਫਲਾਣੇ ਹਸਪਤਾਲ ਜਾ ਸਰਕਾਰੀ ਹਸਤਾ 'ਚ ਤੇ ਉੱਥੇ ਜਾ ਕੇ ਆਪਣਾ ਟੈਸਟ ਕਰਾ ਕੇ ਆ ਉਹ ਉੱਥੇ ਚ ਲੈ ਗਿਆ ਉਹ ਟੈਸਟ ਕਰਾਇਆ ਟੈਸਟ ਆਉਣਾ ਕੀ ਸੀ ਕਿਵੇਂ ਹੈਰਾਨ ਕਰਦੇ ਆ ਪੁਲਿਸ ਵਾਲੇ ਵੀ ਜਾਂ ਸਰਕਾਰ ਕਿਵੇਂ ਇਹੋ ਜਿਹੇ ਬੰਦੇ ਨੂੰ ਪਰੇਸ਼ਾਨ ਕਰ ਰਹੀ ਹੈ ਜੋ ਭਾਂਸੂ ਮਟੌਰ ਬਾਰੇ ਸਾਰਾ ਰੋਪੜ ਜ਼ਿਲ੍ਹਾ ਜਾਣਦਾ ਵੀ ਉਹ ਬੰਦੇ ਨੇ ਮਾਈਨਿੰਗ ਦੇ ਖਿਲਾਫ ਜੋ ਉੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੋ ਗੰਦ ਪਾਇਆ ਜਾ ਰਿਆ ਸੀਗਾ ਉਥੇ ਰੇੜੀਆਂ ਲਾ ਕੇ ਤੇ ਪੱਤਰਕਾਰੀਆਂ ਆ ਮਾਰ ਕੇ ਪਾਣ ਜੀ ਦੀਆਂ ਕੰਧਾਂ ਖਰਾਬ ਕੀਤੀਆਂ ਜਾ ਰਹੀ ਸੀ ਉਥੇ ਗੁਰੂ ਘਰਾਂ ਦੀਆਂ ਉਹਦੇ ਖਿਲਾਫ ਜਾਂ ਜਿਹੜਾ ਵੀ ਮੁੱਦਾ ਹੋਇਆ ਪੰਜਾਬ ਦਾ ਉਹ ਬੰਦਾ ਹਮੇਸ਼ਾ ਬੇਬਾਕੀ ਨਾਲ ਬੋਲਿਆ ਤੇ ਲੜਿਆ ਉਹਨੂੰ ਕਹਿੰਦੇ ਪੁਲਸ ਵਾਲੇ ਕਹਿੰਦੇ ਡਰਗ ਟੈਸਟ ਕਰਾ ਤੂੰ ਨਸ਼ਾ ਕਰਦਾ ਹੈ ਇਹ ਜੁੱਧ ਨਸ਼ਾ ਵਿਰੁੱਧ ਦੇਖੋ ਇਹਨਾਂ ਦਾ ਕੰਮ ਜਿਹੜੇ ਬੰਦੇ ਬੋਲਦੇ ਆ ਮਾੜਾ ਮੋਟਰ ਨੂੰ ਦੱਬਣਾ ਕਿਵੇਂ ਆ ਤੋ ਮੇਰੀ ਬੇਨਤੀ ਆ ਪੰਜਾਬੀਓ ਹੱਥ ਮਾਨ ਕੇ ਸਾਨੂੰ ਮੈਂ ਬਾਰ ਬਾਰ ਅਪੀਲ ਹੀ ਕਰਦਾ ਯਾਰ ਕਿ ਦਿਨੋਂ ਦਿਨ ਮਸਲਾ ਪੰਜਾਬ ਦਾ ਗਵਿਰ ਹੁੰਦਾ ਜਾਂਦਾ ਹੈ ਇਹ ਬੰਦਾ ਦਿਨੋਂ ਦਿਨ ਪੰਜਾਬ ਦੇ ਹੱਕ ਹਿੱਤ ਸੈਂਟਰ ਅੱਗੇ ਵੀ ਵੇਚ ਰਿਹਾ ਲਟਿਆ ਪਿਆ ਤੇ ਉਹ ਤਾਂ ਜਿਹੜੇ ਧਾਰ ਵੀ ਦਿੱਲੀ ਉਹਨਾਂ ਲੋਕਾਂ ਦੇ ਧੂੜ ਚਟਾਤੀ ਉਹ ਆ ਕੇ ਸਾਰੇ ਪੰਜਾਬ ਰਹਿ ਗਏ ਕੇਦਰੀ ਆਲਸ ਸੋਧੀਆ ਜਿੰਨੇ ਦੂਜੇ ਤੀਜੇ ਸਭ ਆ ਕੇ ਹੁਣੋਂ ਪੰਜਾਬ ਬੈਠੇ ਆ ਸਾਰਾ ਖਰਚਾ ਪੰਜਾਬ ਦੇ ਖਜ਼ਾਨੇ ਚ ਹੁੰਦਾ ਰੋਜ਼ ਇਹ ਜਹਾਜ਼ ਉੱਡਦਾ ਹੈ ਕੇਦਰੀਵਾਲ ਲੈ ਕੇ ਉੱਡਦਾ ਹੈ ਪੰਜਾਬ ਦਾ ਜਹਾਜ਼ ਹੈ ਪੰਜਾਬ ਦੇ ਖਜਾਨੇ ਦਾ ਸਾਰਾ ਜਿਹੜਾ ਤੇਲ ਵਰਤਿਆ ਜਾਂਦਾ ਲੱਖਾਂ ਰੁਪਈਆ ਦਾ ਉਹ ਬਰਬਾਦੀ ਪੰਜਾਬ ਦੀ ਹੋ ਰਹੀ ਹੈ। ਪਾਣੀ ਵਾਂਗੂ ਪੰਜਾਬ ਦੇ ਲੋਕਾਂ ਦਾ ਪੈਸਾ ਹੈ ਬੰਦਾ ਉਹਨਾਂ ਦਿੱਲੀ ਵਾਲਿਆਂ ਦੇ ਲੁਟਾ ਰਿਹਾ ਤੇ ਬਹਾਰ ਰਿਹਾ। ਪਰ ਨਹੀਂ ਸਾਡੇ ਲੋਕਾਂ ਨੂੰ ਇਹਨਾਂ ਗੱਲਾਂ ਦਾ ਕੋਈ ਲੈਣਾ ਸਾਰੋਕਾਰ ਨਹੀਂ। ਸਾਡੇ ਲੋਕਾਂ ਨੂੰ ਕੱਲ ਨੂੰ ਕੋਈ ਨਾ ਕੋਈ ਮੁਫਤ ਸੀਜ ਦੇ ਦਿਓ ਅਸੀਂ ਫਿਰ ਉਹਨਾਂ ਦੇ ਪਿੱਛੇ ਆ। ਇਹ ਤੁਹਾਡੀ ਮੁਫਤ ਖੋਰੀ ਨੇ ਤੁਹਾਡੀ ਮਾਨਸਿਕਤਾ ਦੀ ਜਿਹੜੀ ਕੰਗਾਲੀ ਆ ਬਹੁਤ ਤੌਰ ਤੇ ਜਿਹੜੇ ਆਪਾਂ ਕੰਗਾਲ ਹੋ ਗਏ ਸੋਚ ਨਹੀਂ ਛੱਡਤਾ। ਪੰਜਾਬ ਬਾਰੇ ਪਾਣੀਆਂ ਬਾਰੇ ਧਰਤੀ ਬਾਰੇ ਇਤਿਹਾਸ ਬਾਰੇ ਬੋਲੀ ਬਾਰੇ ਉਹਦਾ ਕਰਕੇ ਆਪਾਂ ਇੱਥੋਂ ਤੱਕ ਆ ਗਏ ਹਾਂ ਯਾਰ ਸੋ ਮੇਰੀ ਬੇਨਤੀ ਇੱਕ ਤਾਂ ਫਿਰ ਮੈਂ ਅਪੀਲ ਕਰਦਾ ਕਿ ਜਿਹੜੀ ਗਲਾਟਾ ਜ਼ਮੀਨ ਐਕਵਾਇਰ ਕਰ ਰਹੀ ਯਾਰ ਡਟ ਕੇ ਵਿਰੋਧ ਕਰੋ ਕਿ ਜ਼ਮੀਨਾਂ ਐਕਵਾਇਰ ਨਹੀਂ ਹੋਣ ਦੇਣੀਆਂ ਤਿੰਨੀ ਰਹਿ ਗਈ ਜੇ ਪੰਜਾਬ ਕੋਲੇ ਯਾਰ ਕਿੰਨੀ ਕ ਜ਼ਮੀਨ ਬਚੀ ਆ ਪੰਜਾਬ ਕੋਲੇ ਪੰਜਾਬੀ ਜ਼ਮੀਨ ਜਿਹੜੀ ਆਪਾਂ ਖੇਤੀਬਾੜੀ ਵਾਲੀ ਤੇ ਪੰਜਾਬ ਖੇਤੀ ਦੇ ਸਿਰ ਤੇ ਜਾਉਂਦਾ ਤੋ ਜਮੀਨਾਂ ਇਕ ਕਲੌਨੀਆਂ ਚ ਸੜਕਾਂ ਚ ਲੀਹਾਂ ਚ ਆਰਬਨ ਸਟੇਟਾਂ ਦਾ ਬਲ ਲੈਣਗੇ ਸਾਡੇ ਪੱਲੇ ਕੀ ਬਜਣਾ ਫਿਰ